ਗੜ੍ਹਸ਼ੰਕਰ ਦੇ ਬੀਤ ਇਲਾਕੇ ਦੇ ਪੰਜ ਪਿੰਡਾਂ 200 ਏਕੜ ਤੋਂ ਵੱਧ ਜੰਗਲੀ ਰਕਬਾ ਸਾਫ਼ ਕਰਕੇ ਸੋਲਰ ਕੰਪਨੀ ਵੱਲੋਂ ਸੋਲਰ ਪੈਨਲ ਲਗਾਇਆ ਜਾ ਰਿਹਾ ਹੈ, ਜਿਸ ਦਾ ਇਲਾਕੇ ਦੇ ਲੋਕਾਂ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਪਿੰਡ ਵਾਸੀਆਂ ਦਾ ਆਰੋਪ ਹੈ ਕਿ ਉਕਤ ਪਿੰਡਾਂ ਦੇ ਪਿੰਡ ਚਾਂਦਪੁਰ ਰੁੜਕੀ ਨਾਲ ਲੱਗਦੀ ਹੱਦ ਤੇ ਜੰਗਲ 'ਚ ਕਿਸੇ ਸੋਲਰ ਕੰਪਨੀ ਵੱਲੋਂ ਜੰਗਲਾਤ ਵਿਭਾਗ ਤੇ ਸੰਬੰਧਿਤ ਪੰਚਾਇਤਾਂ ਦੀ ਮਨਜ਼ੂਰੀ ਤੋਂ ਬਿਨਾਂ ਅਤੇ ਮਾਲਕਾਂ ਨੂੰ ਦੱਸੇ ਬਗੈਰ ਸੋਲਰ ਸਿਸਟਮ ਲਗਾਇਆ ਜਾ ਰਿਹਾ ਹੈ। ਕੰਪਨੀ ਵੱਲੋਂ 200 ਏਕੜ ਜੰਗਲ ਨੂੰ ਪੂਰੀ ਤਰ੍ਹਾਂ ਕੱਟ ਕੇ ਸਾਫ਼ ਕਰ ਦਿੱਤਾ ਗਿਆ ਤੇ ਉਹਨਾਂ ਨੇ ਦੱਸਿਆ ਕਿ ਇਸ ਰਕਬੇ 'ਚ ਉਕਤ ਪੰਜ ਪਿੰਡਾਂ ਦੇ ਲੋਕਾਂ ਦਾ ਨਿੱਜੀ ਤੇ ਪੰਚਾਇਤ ਰਕਬਾ ਸ਼ਾਮਲਾਟ ਵੀ ਪੈਂਦਾ ਹੈ ਤੇ ਇਸ ਥਾਂ ਤੇ ਖੜੇ ਸੈਂਕੜੇ ਦਰਖਤ ਬਿਨਾਂ ਕਿਸੇ ਮਨਜ਼ੂਰੀ ਤੋਂ ਕੱਟ ਦਿੱਤੇ ਗਏ। ਪਿੰਡ ਵਾਸੀਆਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਸੰਬੰਧਿਤ ਵਿਭਾਗ ਵੱਲੋਂ ਜੇਕਰ ਸੋਲਰ ਪੈਨਲ ਨੂੰ ਲੱਗਣ ਤੋਂ ਨਾ ਰੋਕਿਆ ਗਿਆ ਤਾਂ ਵੱਡੇ ਪੱਧਰ ਤੇ ਸੰਘਰਸ਼ ਕਰਨਗੇ।
ਪਿੰਡ ਭਵਾਨੀਪੁਰ ਤੋਂ ਸਰਪੰਚ ਹਰਜਿੰਦਰ ਸਿੰਘ ਜੀ ਬੋਲ ਰਿਹਾ। ਜੋ ਇਹ ਪਲਾਂਟ ਲੱਗ ਰਿਹਾ ਹੈ, ਅਸੀਂ ਜਦੋਂ ਇੱਥੇ ਆ ਕੇ ਦੇਖਿਆ, ਇਹਨੀ ਪਹਿਲੇ ਥੋੜ੍ਹਾ ਜਿਹਾ ਸਮਾਨ ਸਿੱਟਿਆ ਸੀ, ਅਸੀਂ ਇਹਨਾਂ ਨੂੰ ਆ ਕੇ ਰੋਕਿਆ। ਇਹ ਕਹਿੰਦੇ ਅਸੀਂ ਬੰਦ ਕਰ ਦੇਣਾ, ਇਹਨਾਂ ਨੇ ਕੋਈ ਬੰਦ ਨਹੀਂ ਕੀਤਾ। ਅਸੀਂ DFO ਸਾਹਿਬ ਦੇ ਦਰਖਾਸਤ ਦਿੱਤੀ ਹੈ, ਚੌਂਕੀ ਇੰਚਾਰਜ ਨੂੰ ਦਰਖਾਸਤ ਦਿੱਤੀ ਹੈ। ਜੋ ਸ਼ੂਸ਼ਾਲ ਦਾ ਇੱਕ ਰੋਸ਼ੀ ਰੋਸ਼ੀ ਹੈ, ਲਗਾਤਾਰ ਹੋ ਗਿਆ ਇੱਕ ਮਹੀਨਾ ਲੱਕੜ ਵੱਢਦਿਆਂ ਨੂੰ। ਅਸੀਂ ਕਈ ਵਾਰ ਉਹਨੂੰ ਘੇਰਿਆ ਵੀ, ਉਹ ਭੱਜ ਗਿਆ। ਅਸੀਂ ਉਹਨੂੰ ਫੋਨ ਵੀ ਕੀਤੇ, ਤੂੰ ਰੁਕ ਜਾ, ਉਹਨੂੰ ਸਾਡੀ ਕੋਈ ਸੁਣਾਈ ਨਹੀਂ ਦਿੱਤੀ। ਅਸੀਂ ਚੌਂਕੀ ਇੰਚਾਰਜ ਨੂੰ ਕਿਹਾ, ਉਹਨੂੰ ਪਰਸੋਂ ਹੀ ਦਰਖਾਸਤ ਦਿੱਤੀ ਵੀ ਬੁਲਾ, ਉੱਥੇ ਵੀ ਹਾਲਾ ਕੋਈ ਬੁਲਾ ਹੀ ਨਹੀਂ ਗਿਆ। DFO ਸਾਹਿਬ ਨੂੰ ਸਵੇਰੇ ਹੀ ਫੋਨ ਕੀਤਾ, ਹੁਣ ਉਹਨੇ ਸਾਨੂੰ ਕਹਿਤਾ ਵੀ ਇਹਨਾਂ ਨੂੰ ਆਈ ਪਰਮਿਸ਼ਨ ਨੂੰ ਕਿਹਾ ਹੈ। ਮੈਂ DFO ਸਾਹਿਬ ਨੂੰ ਕਹਿਣਾ ਚਾਹਨਾ, ਪੁੱਛਣਾ ਚਾਹੁੰਦਾ ਅਸੀਂ, ਜਦ ਇਹਨਾਂ ਨੂੰ ਕੋਈ ਪਰਮਿਸ਼ਨ ਨਹੀਂ ਮਿਲੀ, ਜਿੱਦਣ ਪਹਿਲੇ ਦਿਨ ਇੱਥੇ ਮਸ਼ੀਨ ਲੱਗੀ, ਮੈਂ ਉਹਨਾਂ ਦੇ ਗਾਰਡ ਨੂੰ ਫੋਟੋਆਂ ਪਾਈਆਂ। ਜਦ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ, ਉਹਨਾਂ ਨੂੰ ਪਤਾ ਵੀ ਥਾ ਵੀ ਮਾਲ ਲਾਹ ਰਹੇ, ਉਹਨਾਂ ਨੇ ਸਮਾਨ ਕਿੱਦਾਂ ਲਾਹਣ ਦਿੱਤਾ? ਅਸੀਂ ਉਹਨਾਂ ਨੂੰ ਕਹਿ ਰਹੇ ਹਾਂ, ਜੇ ਇਹਨਾਂ ਨੇ ਕੰਮ ਬੰਦ ਕੀਤਾ ਠੀਕ ਹੈ, ਨਹੀਂ ਅਸੀਂ DFO ਸਾਹਿਬ ਦੇ, SDM ਸਾਹਿਬ ਦੇ ਵੀ ਧਰਨਾ ਦੇਵਾਂਗੇ। ਇਹ ਸਾਡੇ ਇੱਥੇ ਜੋ ਹੱਦਬੰਦੀ ਹੈ, ਭਵਾਨੀਪੁਰ, ਭਵਾਨੀਪੁਰ ਭਗਤਾਂ, ਕਾਣੇਵਾਲ, ਰਤਨਪੁਰ, ਆ ਲਾਗੇ ਪਿੰਡ ਸ਼ੂਸ਼ਾਲ ਪੈਂਦਾ, ਰੁੜਕੀ ਪੈਂਦਾ, ਇਹ ਚੌਂ ਪਿੰਡਾਂ, ਛੇਆਂ ਪਿੰਡਾਂ ਦਾ ਵਸੀਮਾ ਪੈਂਦਾ। ਇਹ ਜੋ ਸੋਲਰ ਪਲਾਂਟ ਲੱਗ ਰਿਹਾ, ਅਸੀਂ ਬਿਲਕੁਲ ਕਿਸੇ ਵੀ ਹਾਲਤ ਨੂੰ ਲੱਗਣ ਨਹੀਂ ਦਿਆਂਗੇ।
ਇਲਾਕਾ ਬੀਜ ਦੇ ਵਿੱਚ ਪਿੰਡ ਭਵਾਨੀਪੁਰ ਦੇ ਵਿੱਚ ਇੱਕ ਇਹ ਸੋਲਰ ਪਲਾਂਟ ਲੱਗ ਰਿਹਾ ਹੈ, ਜਿਹਦੇ ਨਾਲ ਇਹਨਾਂ ਨੇ ਲੋਕਾਂ ਨੇ ਇਸ ਜੰਗਲ ਤੇ ਕਬਜ਼ਾ ਕੀਤਾ ਹੈ। ਚਾਰ ਪੰਚਾਇਤਾਂ ਅਚਲਪੁਰ, ਭਵਾਨੀਪੁਰ ਭਗਤਾਂ, ਭਵਾਨੀਪੁਰ ਤੇ ਰਤਨਪੁਰ, ਇਹ ਇਲਾਕਾ ਉਹਨਾਂ ਦਾ ਇਕੱਠਾ ਪੈਂਦਾ ਹੈ। ਇਹਨਾਂ ਨੇ ਜ਼ਮੀਨ ਨੂੰ ਤਹਿਸ ਨਹਿਸ ਕਰਕੇ ਕਿਸੇ ਪ੍ਰੋਜੈਕਟ ਲਾਉਣਾ ਚਾਹੁੰਦੇ ਆ। ਮੈਂ ਸਾਰਿਆਂ ਦੇ ਅੱਗੇ ਦਰਖਾਸਤ ਕਰਦਾ ਕਿ ਕਿਸੇ ਵੀ ਕੀਮਤ 'ਤੇ ਅਸੀਂ ਇਹ ਪ੍ਰੋਜੈਕਟ ਨਹੀਂ ਲੱਗਣ ਦੇਵਾਂਗੇ। ਸਾਨੂੰ ਪਤਾ ਹੈ ਇਹ ਪ੍ਰੋਜੈਕਟ ਲਾ ਕੇ ਬਿਜਲੀ ਸਾਨੂੰ ਪੈਸਿਆਂ ਦੇ ਨਾਲ ਦੇਣਗੇ। ਇਹ ਗਰੀਬ ਆਦਮੀ ਲਈ ਤਾਂ ਇਸ ਇਲਾਕੇ ਵਿੱਚ ਲੱਕੜ ਕੱਟਣ ਦਾ ਹੁਕਮ ਨਹੀਂ ਹੈ, ਕਿਸੇ ਟਰੈਕਟਰ ਨੂੰ ਲਿਆਉਣ ਦਾ ਹੁਕਮ ਨਹੀਂ ਹੈ, ਤੇ ਇਹ ਕਿੱਥੋਂ ਐਡਾ ਵੱਡਾ ਕਾਰੋਬਾਰ ਕਰ ਰਹੇ ਨੇ? ਇਹਨਾਂ ਨੇ ਕਿਹਦੇ ਤੋਂ NOC ਲਈ ਹੈ? ਕਿ ਇਸ ਬੰਦੇ ਤੋਂ ਪਰਮਿਸ਼ਨ ਲਈ ਹੈ? ਅਸੀਂ ਇਹੀ ਗੱਲ ਪੁੱਛਣੀ ਚਾਹੁੰਦੇ ਹਾਂ ਕਿ ਕਿਸ ਬੰਦੇ ਨੇ NOC ਦਿੱਤੀ, ਕਿਸ ਬੰਦੇ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਇਸ ਇਲਾਕੇ ਨੂੰ ਤਹਿਸ ਨਹਿਸ ਕਰਨੀ ਦੀ, ਤਾਂ ਕਿ ਇਹ ਇਲਾਕੇ ਨੂੰ ਇਹਨਾਂ ਨੇ ਬਰਬਾਦ ਕਰਕੇ ਰੱਖ ਦਿੱਤਾ, ਵਾਤਾਵਰਨ ਦੂਸ਼ਿਤ ਕਰ ਦਿੱਤਾ ਹੈ। ਇੱਥੇ ਦੇ ਜਾਨਵਰਾਂ ਦਾ ਰਹਿਣਾ ਬਹੁਤ ਮੁਸ਼ਕਲ ਹੋ ਗਿਆ ਹੈ। ਸੋ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਕਿਸੇ ਵੀ ਕੀਮਤ ਵਿੱਚ ਅਸੀਂ ਸੋਲਰ ਪਲਾਂਟ ਨਹੀਂ ਲੱਗਣ ਦੇਵਾਂਗੇ, ਨਹੀਂ ਲੱਗਣ ਦੇਵਾਂਗੇ। ਵਾਹਿਗੁਰੂ।
ਮੈਂ ਸਰਪੰਚ ਸੁਲਿੰਦਰ ਕੁਮਾਰ, ਪਿੰਡ ਭਵਾਨੀਪੁਰ ਭਗਤਾ। ਇਹ ਕਹਿਣਾ ਚਾਹੁੰਦਾ ਜੀ, ਜਿਹੜਾ ਇਹ ਸੋਲਰ ਪਲਾਂਟ ਲੱਗ ਰਿਹਾ, ਇਹਦੇ ਵਿੱਚ ਕੋਈ ਐਨਓਸੀ ਨਹੀਂ ਹੈ ਕਿਸੇ ਡਿਪਾਰਟਮੈਂਟ ਦੀ। ਵਾਈਲਡ ਲਾਈਫ ਦਾ ਵੀ ਇਲਾਕਾ ਇਹੀ ਆਉਂਦਾ, ਜੰਗਲ ਦਾ ਇਲਾਕਾ ਸਾਰਾ ਦਫਾ ਵਿੱਚ ਪੈਂਦਾ ਇਹ। ਇੱਥੇ ਤਾਂ ਕੋਈ ਪਟਾਈ ਨਹੀਂ ਹੋ ਸਕਦੀ, ਸਾਰਾ ਬਣ ਉਜਾੜ ਕੇ ਰੱਖ ਦਿੱਤਾ ਇਹਨਾਂ ਨੇ। ਇਹਦੇ ਨਾਲ ਵਾਤਾਵਰਨ ਨੂੰ ਬਹੁਤ ਨੁਕਸਾਨ ਹੋ ਰਿਹਾ ਜੀ। ਡੀਐਫਓ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਜੇ ਪ੍ਰੋਜੈਕਟ ਲੱਗ ਜਾਂਦਾ ਤਾਂ ਇਹ ਆਲੇ ਦੁਆਲੇ ਪਿੰਡਾਂ ਨੂੰ ਨੁਕਸਾਨ ਹੋਵੇਗਾ ਜੀ ਇਹਦਾ?
ਨੁਕਸਾਨ ਹੋਣਾ ਜੀ, ਜੰਗਲ ਸਾਰਾ ਪੱਟ ਹੋ ਜਾਏਗਾ ਜੀ ਸਾਰਾ। ਅੱਜ ਇੱਕ ਪਲਾਂਟ ਆਇਆ, ਕੱਲ੍ਹ ਹੋਰ ਆ ਜਾਊਗੀ ਕੰਪਨੀ। ਉਹਦੇ ਨਾਲ ਬਹੁਤ ਜ਼ਿਆਦਾ ਵਾਤਾਵਰਨ ਨੁਕਸਾਨ ਹੋਣਾ ਜੀ। ਸਾਡਾ ਪਹਾੜੀ ਇਲਾਕਾ, ਸ਼ਿਵਾਲਿਕ ਦੀ ਪਹਾੜੀ ਪੈਂਦੀ ਹੈ, ਵਧੀਆ ਇਲਾਕਾ ਤਾਂ ਬਹੁਤ, ਇਹਦਾ ਸਾਰਾ ਵਾਤਾਵਰਨ ਦੂਸ਼ਿਤ ਹੋ ਜਾਣਾ।
ਕਿੰਨੇ ਪਿੰਡਾਂ ਨੂੰ ਜ਼ਮੀਨ ਲੱਗਦੀ ਜੀ?
ਇਹ ਰੁੜਕੀ ਦੀ ਹੈ ਜੀ, ਥੋੜ੍ਹੀ ਲੱਗਦੀ ਨਾਲ ਜਿਹੜਾ ਪ੍ਰੋਜੈਕਟ ਲਿਖਿਆ ਹੋਇਆ ਰੁੜਕੀ ਦਾ, ਭਵਾਨੀਪੁਰ ਭਗਤਾਂ, ਅਚਲਪੁਰ, ਭਵਾਨੀਪੁਰ ਤੇ ਰਤਨਪੁਰ।
ਮੈਂ ਅਮਰੀਕ ਸਿੰਘ, ਪਿੰਡ ਭਵਾਨੀਪੁਰ ਮਜਾਰੀ, ਤੇ ਇਹ ਦਰਖਾਸਤ ਕਰਦੇ ਹਾਂ ਵੀ ਜਿਹੜਾ ਇੱਥੇ ਜੰਗਲ ਦੇ ਵਿੱਚ ਇਹ ਪਲਾਂਟ ਲੱਗ ਰਿਹਾ, ਸੋਲਰ ਪਲਾਂਟ ਲੱਗ ਰਿਹਾ, ਉਹ ਗਲਤ ਹੈ। ਉਹਦੇ ਨਾਲ ਵਾਤਾਵਰਨ ਤੇ ਹੋਰ ਪਸ਼ੂਆਂ ਦਾ ਵੀ ਨੁਕਸਾਨ ਹੋਣਾ ਹੁੰਦਾ ਹੈ ਤੇ ਜੰਗਲੀ ਜੀਵ ਵੀ ਮਤਲਬ ਇੱਥੇ ਦੇ ਦੌੜ ਗਏ ਨੇ, ਤੇ ਜੇ ਇਹ ਪਲਾਂਟ ਲੱਗ ਗਿਆ ਤਾਂ ਸਾਰੇ ਪਿੰਡਾਂ ਨੂੰ ਆਲੇ ਦੁਆਲੇ ਵੀ ਨੁਕਸਾਨ ਹੋਣਾ ਹੈ। ਇਹ ਨਹੀਂ ਹੋਣਾ ਚਾਹੀਦਾ। ਠੀਕ ਹੈ। ਹੋਰ।
ਗੜਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।